ਸਾਡੀ ਗਰੀਬਾਂ ਦੀ ਕੋਈ ਸੁਣਾਈ ਕਰੋ ਤੇ ਸਾਡਾ ਕੋਈ ਭਲਾ ਹੋਵੇ, ਨਹੀਂ ਤੇ ਸਾਡਾ ਤੇ ਬਹੁਤ ਬੁਰਾ ਹਾਲ ਹੋ ਗਿਆ। ਉਦੋਂ ਦੇ ਬੱਚੇ ਵੀ ਮੱਛਰਾਂ 'ਚ ਤੇ ਬੁਰਾ ਹਾਲ ਹੋ ਗਿਆ। ਹੂੰ। ਕੋਈ ਸਹੂਲਤ ਨਹੀਂ ਕਿਸੇ ਚੀਜ਼ ਦੀ। ਮੰਜੇ ਵੀ ਆ ਬਾਹਰੋਂ ਆਹ ਇਕੱਠੇ ਕੀਤੇ ਨੇ ਬਾਹਰੋਂ ਦੇ, ਇੱਥੇ ਮੰਜੇ ਵੀ ਨਹੀਂ ਛੱਡ ਕੇ ਕੋਈ ਸ਼ੈ ਨਹੀਂ ਹੁੰਦਾ।
ਹਾਂ
ਸਾਰਾ ਸਮਾਨ ਲੱਦ ਕੇ ਲੈ ਗਏ। ਹਟ ਕੇ ਆਹ ਕੱਪੜੇ ਬਾਹਰੋਂ ਸਵਾ ਕੇ ਤੇ ਆ ਪਾਏ ਨੇ, ਜਿਹੜੇ ਤਨ ਦੇ ਪੁਰਾਣੇ ਜਿਹੇ ਕੱਪੜੇ ਸੀ ਉਹ ਅਸੀਂ ਲਗੇ ਫਿਰ ਹਟ ਕੇ ਫਿਰ ਜਦੋਂ ਬਾਹਰੋਂ ਸਵਾਏ ਨੇ। ਕੋਈ ਕੱਪੜਾ ਨਹੀਂ, ਕੋਈ ਸਮਾਨ ਨਹੀਂ, ਕੋਈ ਕਿਸੇ ਕਿਸਮ ਦਾ ਵੀ ਸਾਡੇ ਕੋਲ ਸਹੂਲਤ ਨਹੀਂ ਛੱਡੀ। ਜੇ ਕੋਈ ਅੱਗੋਂ ਕਹਿੰਦੇ ਹਾਂ ਤਾਂ ਅੱਗੋਂ ਕੁੜੀ ਜੇ ਬੱਚੇ ਉਦੋਂ ਮੌਕੇ ਤੇ ਆਏ ਅੱਗੇ, ਅੱਜ ਤੂੜੀ ਤਰ੍ਹਾਂ ਵਿੱਚ ਤੂੜ ਤੂੜ ਕੇ ਬੱਸਾਂ ਦੇ ਤੇ ਅੱਗੇ ਡੰਡਿਆਂ ਨਾਲ ਮਾਰ ਮਾਰ ਕੇ ਇਹਨਾਂ ਨੂੰ ਮਾਰੋ ਵਿੱਚ ਸੱਟੋ। ਹੂੰ ਤੇ ਅਸੀਂ ਆਏ ਤੇ ਸਾਡੇ ਅੱਗੇ ਤੇ ਫਿਰ ਨਹੀਂ ਬੋਲੇ। ਆਹ ਲਿਆ ਕੀ ਨੋਟਿਸ ਹੈ ਤੇਰੇ ਕੋਲ ਕੰਜਰਾ?
ਹੂੰ।
ਮੈਂ ਜੇ ਘਰ ਨਹੀਂ ਤੇ ਮੇਰੇ ਮਕਾਨ ਢਾਹ ਦਿੱਤੇ ਨਹੀਂ, ਮੈਨੂੰ ਮੇਰੀਆਂ ਟੂੰਬਾਂ, ਮੇਰਾ ਜੋ ਵੀ ਇੱਥੇ ਪੈਸਾ ਟਕਾ ਸੀ ਤੇਰਾ ਪਿਓ ਕੱਢ ਕੇ ਦੇਗਾ। ਮੈਂ ਤਾਂ ਹੁਣ ਇੱਟ ਚੁੱਕਣ ਜੋਗਾ ਵੀ ਨਹੀਂ, ਅੱਸੀ ਸਾਲ ਦੀ ਮੇਰੀ ਉਮਰ ਹੈ।
ਨਹੀਂ, ਤੁਹਾਡੇ ਨਾਲ ਧੋਖਾ ਕੀਤਾ ਕਹਿੰਦੇ ਤੁਹਾਨੂੰ, ਭੇਜਤਾ।
ਧੋਖਾ ਧੋਖਾ ਸਰੇਆਮ ਧੋਖਾ ਹੋਇਆ ਸਾਡਾ ਗਰੀਬਾਂ ਨਾਲ।
ਹਾਂ
ਹੂੰ ਇਹ ਤਾਂ ਹੁਣ ਪਰਮਾਤਮਾ ਜਾਣਦਾ ਜਾਂ ਸਾਡੀ ਆਤਮਾ ਜਾਣਦੀ, ਜਾਂ ਹੁਣ ਵੇਖਣ ਵਾਲੇ ਵੇਖੋ ਜਾ ਕੇ ਫਿਰ ਕੇ ਵੇਖੋ। ਕੋਈ ਲੈਟਰਿੰਗ ਨਹੀਂ ਛੱਡੀ, ਟੂਟੀਆਂ ਪੱਟ ਗਏ, ਟੂਟੀਆਂ ਵੀ ਖਤਮ ਕਰ ਗਏ, ਲਾਈਟਾਂ ਖਤਮ ਕਰ ਗਏ, ਟਰਾਂਸਫਾਰਮ ਸਾਡਾ ਚੁੱਕ ਕੇ ਲੈ ਗਏ।
ਹਾਂ। ਅੱਛਾ, ਟਰਾਂਸਫਾਰਮਰ ਵੀ ਚੱਕ ਕੇ ਲੈ ਗਏ।
ਹਾਂ, ਟਰਾਂਸਫਾਰਮ ਵੀ ਚੁੱਕ ਕੇ ਲੈ ਗਏ ਨੇ। ਹਾਂ ਹਾਂ, ਬਿੱਲ ਸਾਡਾ ਕਲੀਅਰ, ਮੀਟਰਾਂ ਦੇ ਵੀ, ਦੇ ਆਪਣੇ ਬੋਰ ਦੇ, ਆਪਣੇ ਕਲੈਕਸ਼ਨ ਦਾ ਵੀ ਸਾਡਾ ਕਲੀਅਰ। ਵੇਖੋ ਐਡੀ ਮਾਰ ਪਈ ਸਾਨੂੰ ਤੁਹਾਡੇ ਹੁੰਦਿਆਂ, ਤੇ ਫਿਰ ਅਸੀਂ ਤਾਂ ਹੁਣ ਜਿਉਂਦੇ ਮਰੇ ਪਏ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਕੌਮ ਤੁਹਾਡੇ ਨਾਲ ਖੜੀ ਆ।
ਸਾਰੀ ਕੌਮ ਨਾਲ ਹੈ।
ਹਾਂਜੀ, ਤੁਹਾਡੇ ਸਿੱਖੀ ਦੇ ਕਹਿੰਦੇ ਹੁੰਦੇ ਆ ਸਰੂਪ ਨੂੰ ਸਨਮਾਨ ਹੈ, ਸਤਿਕਾਰ ਹੈ, ਤਾਂ ਹੀ ਚੱਲ ਕੇ ਆਏ ਸਾਰੇ। ਦੇਖੋ, ਅੰਮ੍ਰਿਤਸਰ ਤੋਂ ਚੱਲ ਕੇ ਆਏ, ਹਰਿਆਣੇ ਤੋਂ ਚੱਲ ਕੇ ਆਏ।
ਆਏ ਜੇ ਸਿਰ ਮੱਥੇ ਤੇ ਆ ਸਾਨੂੰ ਜਦੋਂ ਆਉਂਦੇ ਜੇ, ਸਾਡਾ ਹੋਰ ਨਹੀਂ ਤੇ ਇਸ ਵੱਲੋਂ ਦਿਲ ਤੇ ਵੱਧਦਾ ਵੀ ਸਾਡੇ ਭਰਾ ਸਾਡੇ ਨਾਲ ਖੜੇ ਨੇ, ਹੋਰ ਬਾਕੀ ਸਾਡੇ 'ਚ ਨਹੀਂ ਰਹੀ।
ਬਿਲਕੁਲ ਤੁਹਾਡੇ ਨਾਲ ਖੜੇ, ਡਟ ਕੇ ਖੜੇ ਆ ਤੁਹਾਡੇ ਨਾਲ।
ਸਾਡੇ ਨੂੰ ਹੁਣ ਐਵੇਂ ਦਿਖਦਾ ਕਿ ਸਾਨੂੰ ਦਿਸ ਪਏ ਤੇ ਉਹਨੂੰ ਜਾ ਹੀ ਲੈ ਜਿਓ, ਸਾਨੂੰ ਲੈ ਜੇ। ਇੱਥੋਂ ਤੱਕ ਆਤਮਾ ਦੁਖੀ ਕਰ ਦਿੱਤੀ ਉਹਨੇ ਸਾਡੀ। ਐਡਾ ਸਰਪੰਚ ਅੱਜ ਤੱਕ ਕੋਈ ਐਡਾ ਵਿਰੋਧ ਚ ਨਹੀਂ ਚੱਲਿਆ।
ਨਹੀਂ, ਕੀ ਕਾਰਨ ਕੀ ਬਣਿਆ ਐਡਾ ਜਿਹੜਾ?
ਕਾਰਨ ਤਾਂ ਹੁਣ ਉਹ ਹੀ ਦੱਸ ਸਕਦਾ ਸੀ, ਤੇ ਕੋਈ ਸਾਡੇ ਉਹਦੇ ਵੈਰ ਨਹੀਂ, ਕੋਈ ਵੋਟਾਂ ਦਾ ਨਹੀਂ, ਐਸੀ ਕੋਈ ਰਿਜੈਕਟ ਕਰੀ।
ਸੱਤਰ ਸਾਲ ਤੋਂ ਬੈਠੇ ਸੀ ਤੁਸੀਂ ਇੱਥੇ?
ਹਾਂਜੀ, ਸੱਤਰ ਸਾਲ ਤੋਂ ਜੰਗਲ ਪੱਟੇ ਨੇ, ਹਾਂ ਆਬਾਦ ਕੀਤੇ ਨੇ।
ਅੱਛਾ ਅੱਛਾ
ਗਰਦੌਰੀਆਂ ਸਾਡੇ ਪਹਿਲੋਂ ਬਜ਼ੁਰਗ ਦੇ ਨਾਂ ਸਨ, ਫਿਰ ਸਾਡੇ ਨਾਂ ਹੋਈਆਂ। ਹਾਂ, ਤੇ ਆਹ ਹੁਣ ਵੇਖੋ ਢੇਰੀ ਕਰ ਗਿਆ।
ਫੇਰ ਅਸੀਂ ਇਕੱਲੇ ਨਹੀਂ, ਤਿੰਨ ਸੌ ਘਰ ਹੋਰ ਵੀ ਬੈਠੇ ਆ।
ਅੱਗੇ ਵੀ ਸਾਡੇ ਤਿੰਨ ਚਾਰ ਸੌ ਤਿੰਨ ਘਰ, ਸੌ ਘਰ ਉਹ ਪਿੱਛੇ ਬੈਠਾ ਹੈ, ਤੇ ਵਿੱਚ ਘਰ ਉਹ ਸਾਡਾ ਖੱਤਰੀਆਂ ਦਾ ਘਰ ਜਿਹੜਾ ਨਾ ਉਹਨਾਂ ਤਵਾਈ ਲਾਤੀ।
ਅੱਛਾ, ਉਸੇ ਹਾਂ ਹਾਂ।
ਹਾਂ,
ਇਹ ਕਿੰਨੇ ਘਰ ਢਾਏ ਆ ਜੀ?
ਇਹ ਚਾਰ ਭਰਾਵਾਂ ਦੇ ਸੀ।
ਇਹ ਚਾਰ ਚਾਰ ਘਰਾਂ ਦੀ ਰਿਹਾਇਸ਼ ਸੀ ਜੀ।
ਆ ਇੱਥੇ ਦਸ ਬਾਰਾਂ ਕਮਰੇ ਤਾਂ ਇੱਥੇ ਹੀ ਸਨ, ਕੋਈ ਡੰਗਰਾਂ ਦੇ ਸਨ, ਡੰਗਰ ਵਿਕ ਗਏ, ਖੁਰਲੀਆਂ ਖਾਲੀ।
ਇੱਕੋ ਇੱਕੋ ਪਰਿਵਾਰ ਸਾਰਾ ਜੀ?
ਹਾਂ, ਇੱਕੋ ਪਰਿਵਾਰ। ਇੰਦਰ ਸਿੰਘ ਸਾਡਾ ਬਜ਼ੁਰਗ ਸੀ, ਅਸੀਂ ਉਹਦੇ ਮੁੰਡੇ ਪੰਜ ਸਾਂ, ਇੱਕ ਵੱਡਾ ਭਰਾ ਗੁਜ਼ਰ ਗਿਆ ਸੀ, ਚਾਰ ਅਸੀਂ ਆਏ ਹਾਂ।
ਹੁਣ ਇੱਥੇ ਚਾਰ ਪਰਿਵਾਰ ਆ।
ਹਾਂ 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 ਜੀ, ਆ ਜਾ ਚੌਂ ਭਰਾਵਾਂ ਦੇ ਲੱਗ।
ਚਾਰ ਘਰ ਸੀਗੇ, ਇੱਕ ਆਹ ਹੋ ਗਿਆ, ਇੱਕ ਉਹ ਹੋ ਗਿਆ, ਇੱਕ ਉਹ ਪਰੇ ਹੋ ਗਿਆ।
ਹਾਂਜੀ, ਹਾਂ ਹਾਂ, ਉਹ ਇੱਕ ਪੰਜਾਬ 'ਚ ਚਲਾ ਗਿਆ, ਉਹ ਇੱਥੋਂ ਹੁਣ ਹੀ ਗਿਆ ਕੱਲ੍ਹ ਹੀ ਮਿਲਣ ਮੁਲਣ ਗਿਆ।
ਅੱਛਾ, ਚਾਰ ਦੋ ਸਾਰੇ ਮਤਲਬ ਚਾਰ ਘਰ ਢਏ ਆ, ਚਾਰ ਭਰਾਵਾਂ ਦੇ ਸੀ।
ਹਾਂ ਹਾਂ, ਹੂੰ। ਏਡੀ ਬੇਨਿਆਈ ਤਾਂ ਹਾਂ ਵੇਖੀ ਨਹੀਂ, ਇੰਨਾ ਤਾਂ ਆਪਣੇ ਨਾਲ ਉਦੋਂ ਨਹੀਂ ਹੋਇਆ ਜਦੋਂ ਆਪਾਂ ਹਿੰਦੁਸਤਾਨ ਪਾਕਿਸਤਾਨ ਨੂੰ ਆਇਆ।
ਹੂੰ ਹੂੰ
ਇੰਨੀ ਮਾਰ ਤਾਂ ਉਦੋਂ ਵੀ ਨਹੀਂ ਪਈ ਜਿਹੜੀ ਇਹਨੇ ਸਾਨੂੰ ਮਾਰ ਛੱਡਿਆ।
ਮਾਮਲੇ ਦੀ ਸੰਜੀਦਗੀ ਨੂੰ ਵੇਖਦਿਆਂ ਬੀਤੇ ਕੱਲ੍ਹ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਕਮੇਟੀ ਗਠਿਤ ਕੀਤੀ ਸੀ, ਜਿਸ ਵਿੱਚ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਹਰਭਜਨ ਸਿੰਘ ਮਸਾਣਾ, ਜੂਨੀਅਰ ਮੀਤ ਪ੍ਰਧਾਨ ਸਰਦਾਰ ਗੁਰਬਖਸ਼ ਸਿੰਘ ਖਾਲਸਾ, ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਤੇ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਸਰਦਾਰ ਤਜਿੰਦਰਪਾਲ ਸਿੰਘ ਲਾਡਵਾ ਸ਼ਾਮਲ ਨੇ। ਇਸ ਵਫਦ ਨੇ ਅੱਜ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕਰਕੇ ਜ਼ਮੀਨੀ ਪੱਧਰ ਦੀ ਸਾਰੀ ਸਥਿਤੀ ਬਾਰੇ ਜਾਣਕਾਰੀ ਹਾਸਲ ਕਰ ਲਈ ਹੈ। ਇਸ ਮੌਕੇ ਸ਼੍ਰੋਮਣੀ ਕਮੇਟੀ ਵਫਦ ਨੇ ਪੀੜਤ ਪਰਿਵਾਰਾਂ ਨੂੰ ਭਰੋਸਾ ਦਿੱਤਾ ਕਿ ਸਿੱਖ ਸੰਸਥਾ ਉਹਨਾਂ ਦੇ ਨਾਲ ਹੈ ਅਤੇ ਸਰਕਾਰੀ ਧੱਕੇਸ਼ਾਹੀ ਦੇ ਜ਼ਬਰ ਦਾ ਡਟਵਾਂ ਵਿਰੋਧ ਕੀਤਾ ਜਾਵੇਗਾ।
ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਜਿਹੜੀ ਹੈ, ਕੱਲ੍ਹ ਸਾਨੂੰ ਪਤਾ ਲੱਗਾ ਕਿ ਹਰਿਆਣੇ ਦੇ ਇਸ ਨਗਰ ਦੇ ਵਿੱਚ, ਅਮੋਵਾਲ ਦੇ ਵਿੱਚ,
ਛੱਬੀ ਤਰੀਕ
ਧਾਮੀ ਸਾਹਿਬ ਵੱਲੋਂ
ਅਮੋਪੁਰ ਦੇ ਵਿੱਚ ਸਿੱਖ ਪਰਿਵਾਰ ਜਿਹੜੇ ਸੀਗੇ ਇੱਥੇ ਰਹਿੰਦੇ, ਚਾਰ ਘਰ ਇੱਕ ਪਰਿਵਾਰ ਦੇ ਸੀਗੇ ਤੇ ਚਾਰੇ ਘਰ ਢਾਹ ਦਿੱਤੇ ਗਏ। ਅੱਜ ਉਚੇਚੇ ਤੌਰ ਦੇ ਉੱਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਸਾਨੂੰ ਇੱਥੇ ਭੇਜਿਆ ਔਰ ਇੱਥੇ ਆ ਕੇ ਬੜਾ ਮਨ ਨੂੰ ਇਸ ਗੱਲ ਦਾ ਦੁੱਖ ਹੋਇਆ ਕਿ ਆਜ਼ਾਦ ਭਾਰਤ ਵਿੱਚ ਇਹੋ ਜਿਹੇ ਹਾਲਾਤ ਜਿਹੜੇ ਹੈ ਅੱਜ ਸਾਨੂੰ ਦੇਖਣੇ ਪੈ ਰਹੇ ਆ। ਦੇਸ਼ ਦੀ ਵੰਡ ਤੋਂ ਬਾਅਦ ਮੈਂ ਸਮਝਦਾ ਕਿ ਸਾਰਿਆਂ ਤੋਂ ਵੱਧ ਜੇ ਸੰਤਾਪ ਕਿਸੇ ਨੇ ਭੋਗਿਆ ਤੇ ਸਿੱਖਾਂ ਨੇ ਭੋਗਿਆ, ਤੇ ਦੇਸ਼ ਦੀ ਆਜ਼ਾਦੀ ਵਿੱਚ ਵੀ ਸਾਰਿਆਂ ਤੋਂ ਵੱਧ ਜੇ ਯੋਗਦਾਨ ਕਿਸੇ ਨੇ ਪਾਇਆ ਤਾਂ ਸਿੱਖਾਂ ਨੇ ਪਾਇਆ। ਪਰ ਅੱਜ ਜਿਹੋ ਜਿਹਾ ਵਤੀਰਾ ਸਮੇਂ-ਸਮੇਂ ਦੀਆਂ ਸਰਕਾਰਾਂ, ਚਾਹੇ ਕਾਂਗਰਸ ਰਹੀ ਆ ਚਾਹੇ ਅੱਜ ਭਾਜਪਾ ਹੈ, ਉਹਦੇ ਨੁਮਾਇੰਦੇ ਜਿਹੜੇ ਨੇ, ਚਾਹੇ ਉਹ ਪਿੰਡ ਪੱਧਰ 'ਤੇ ਚਾਹੇ ਉਹ ਇੱਕ ਹਲਕੇ ਪੱਧਰ 'ਤੇ ਆ, ਉਹਨਾਂ ਦਾ ਇਹ ਵਤੀਰਾ ਬੜਾ ਨਿੰਦਣਯੋਗ ਆ। ਔਰ ਇਹ ਪਰਿਵਾਰ ਜਿਹੜਾ ਹੈ, ਮੈਂ ਸਮਝਦਾ ਕਿ ਜੇ ਕੋਈ ਵੀ ਇੱਥੇ ਆਵੇ ਤੇ ਕੋਈ ਇਹੋ ਜਿਹਾ ਇਨਸਾਨ ਨਹੀਂ ਹੋ ਸਕਦਾ ਜਿਹੜਾ ਜਿਹੜੀ ਆਤਮਾ ਝੰਜੋੜੀ ਨਾ ਜਾਵੇ ਕਿ ਇਹੋ ਜਿਹਾ ਜਿਹੜੀ ਵਧੀਕੀ ਹੈ ਇਹਨਾਂ ਨਾਲ ਕੀਤੀ ਗਈ ਹੈ। ਤੇ ਮੈਨੂੰ ਇਸ ਗੱਲ ਦਾ ਵੀ ਦੁੱਖ ਹੈ ਕਿ ਪਿਛਲੇ ਸਮੇਂ ਦੇ ਵਿੱਚ ਹਰਿਆਣੇ ਦੇ ਸਿੱਖਾਂ ਦੇ ਨਾਂ ਦੇ ਉੱਤੇ ਇੱਥੇ ਹਰਿਆਣਾ ਕਮੇਟੀ ਬਣੀ ਔਰ ਅੱਜ ਤੱਕ ਇਹ ਘਟਨਾ ਵਾਪਰੀ ਨੂੰ ਕਿੰਨੇ ਦਿਨ ਹੋ ਗਏ ਜੀ?
ਛੱਬੀ ਤਰੀਕ ਦੀ।
ਹਫ਼ਤਾ ਹੋ ਗਿਆ।
ਛੱਬੀ ਤਰੀਕ ਦੀ ਵਾਪਰੀ ਆ ਤੇ ਲਗਭਗ ਅੱਜ ਨੌਂ ਤਰੀਕ ਹੋ ਗਈ ਆ ਅਤੇ ਦੋ ਹਫ਼ਤੇ ਬੀਤਣ ਦੇ ਬਾਵਜੂਦ ਵੀ ਹਰਿਆਣਾ ਕਮੇਟੀ ਦਾ ਇੱਕ ਵੀ ਨੁਮਾਇੰਦਾ ਜਿਹੜਾ ਹੈ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਸਿੱਖਾਂ ਦੇ ਨੁਮਾਇੰਦੇ ਹਰਿਆਣੇ ਵਿੱਚ, ਉਹ ਨਹੀਂ ਪਹੁੰਚੇ। ਸਾਡੇ ਕੋਲ ਤਾਂ ਇਕੱਲੇ ਖਬਰ ਪਹੁੰਚੀ ਆ ਔਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ, ਇੱਥੇ ਪਹੁੰਚਦੇ ਹਾਂ ਪਹੁੰਚੇ ਹਾਂ ਔਰ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਰਿਵਾਰ ਦੇ ਨਾਲ ਖੜ੍ਹੀ ਹੈ। ਹਰ ਤਰੀਕੇ ਦੇ ਨਾਲ ਅਸੀਂ ਇਹਨਾਂ ਦੀ ਜਿਹੜੀ ਹੈਗੀ ਮਦਦ ਕਰਾਂਗੇ। ਤੇ ਬਾਕੀ ਜਿਹੜੀ ਗੱਲ ਹੈ, ਸਾਡੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਹਰਭਜਨ ਸਿੰਘ ਜੀ ਮਸਾਣਾ ਸਾਹਿਬ, ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਰਾਹੀਂ ਇੱਥੋਂ ਪਤਾ ਲੱਗਾ ਹੈ ਵੀ ਸਾਡੇ ਕੁਝ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਬੜੇ ਬੇਰਹਿਮੀ ਤਰੀਕੇ ਨਾਲ ਉਹਨਾਂ ਦੇ ਜਿਹੜਾ ਘਰ ਉਜਾੜੇ ਗਏ ਨੇ ਔਰ ਉਹਨਾਂ ਨੂੰ ਪਹਿਲਾਂ ਕੋਈ ਨੋਟਿਸ ਵੀ ਨਹੀਂ ਦਿੱਤਾ ਗਿਆ। ਦੇਖੋ, ਜਿਹੜੀ ਸਿੱਖ ਕੌਮ ਹੈ ਹਰਿਆਣੇ ਦੇ ਵਿੱਚ, ਜਦੋਂ ਵੀ ਉਧਰੋਂ ਪਾਕਿਸਤਾਨ ਤੋਂ ਉੱਜੜ ਕੇ ਆਏ, ਇਹ ਸਾਰੇ ਹਰਿਆਣੇ ਤਕਰੀਬਨ ਨੱਬੇ ਪਰਸੈਂਟ ਜਿਹੜਾ ਏਰੀਆ ਸੀ ਉਹ ਸਾਰਾ ਜੰਗਲ ਸੀ ਔਰ ਇਹ ਸਿੱਖ ਕੌਮ ਨੇ ਜਿਹੜਾ ਇਹ ਜੰਗਲ ਆਬਾਦ ਕਰਕੇ ਇਹ ਜ਼ਮੀਨਾਂ ਬਣਾਈਆਂ ਔਰ ਅੱਜ ਉਹਨਾਂ ਦੇ ਘਰ ਜਿਹੜੇ ਢਾਏ ਰਹੇ, ਸਾਨੂੰ ਬਹੁਤ ਦੁੱਖ ਦੀ ਗੱਲ ਹੈ। ਜਿੱਥੇ ਵੀ ਕਿਤੇ ਇਹੋ ਜਿਹੀਆਂ ਘਟਨਾ ਹੁੰਦੀਆਂ ਨੇ, ਸ਼੍ਰੋਮਣੀ ਕਮੇਟੀ ਜਿਹੜੀ ਹੈ ਆਪਣਾ ਫਰਜ਼ ਪੂਰਾ ਕਰਦਾ ਹੋਏ ਉਹ ਹਮੇਸ਼ਾ ਸਿੱਖਾਂ ਦੇ ਪਿੱਛੇ ਪਿੱਠ ਤੇ ਖੜੀ ਹੈ। ਔਰ ਅੱਜ ਜੋ ਹਾਲਾਤ ਅਸੀਂ ਦੇਖੇ ਨੇ, ਦਿਲ ਨੂੰ ਬੜਾ ਦੁੱਖ ਪਹੁੰਚਿਆ। ਔਰ ਪਿੱਛੇ ਜਿੱਥੇ ਇੱਕ ਘਟਨਾ ਭੇਵੇ ਦੀ ਸੀ, ਉੱਥੇ ਵੀ ਸਰਕਾਰ ਨੇ, ਇਸੇ ਖੱਟਰ ਸਰਕਾਰ ਨੇ ਜਿਹੜਾ ਸੀ ਉੱਥੇ ਧੱਕਾ ਕੀਤਾ ਸੀ, ਉੱਥੋਂ ਵੀ ਲੋਕਾਂ ਨੂੰ ਉਜਾੜਿਆ ਗਿਆ। ਉੱਥੇ ਵੀ ਸ਼੍ਰੋਮਣੀ ਕਮੇਟੀ ਪਹੁੰਚੀ। ਉਹਨਾਂ ਦੀ ਜਿਸ ਤਰ੍ਹਾਂ ਹੁਣ ਇਹ ਜ਼ਿਕਰ ਕਰ ਰਹੇ ਕਿ ਸਾਡਾ ਟਰਾਂਸਫਾਰਮ ਵੀ ਉਤਾਰਿਆ ਗਿਆ, ਇਸੇ ਤਰ੍ਹਾਂ ਉੱਥੇ ਲਾਈਟ ਵੀ ਬੰਦ ਕਰੀ ਗਈ। ਸ਼੍ਰੋਮਣੀ ਕਮੇਟੀ ਨੇ ਆਪਣੇ ਜਨਰੇਟਰ ਭੇਜ ਕੇ ਉੱਥੇ ਲਾਈਟ ਚਾਲੂ ਕੀਤੀ ਔਰ ਮੈਂ ਆਪਣੇ ਹੱਥੀਂ ਉੱਥੇ ਜਿਹੜਾ ਛੇ ਮਹੀਨੇ ਜਿਹੜੀ ਆ ਉੱਥੇ ਰਸਦ ਪਹੁੰਚਾਉਂਦਾ ਰਿਹਾ, ਸਾਰਾ ਕਰਦੇ ਹਾਂ। ਅੱਜ ਅਸੀਂ ਇਸ ਦੁੱਖ ਦੀ ਘੜੀ 'ਚ ਪਰਿਵਾਰ ਤੇ ਜਿਹੜਾ ਪਹਾੜ ਟੁੱਟਿਆ, ਸ਼੍ਰੋਮਣੀ ਕਮੇਟੀ ਇਹਨਾਂ ਦੇ ਨਾਲ ਖੜੀ ਹੈ ਔਰ ਹਮੇਸ਼ਾ ਇਹਨਾਂ ਦੀ ਸਪੋਰਟ ਤੇ ਜਿਹੜੀ ਹੈ ਉਹ ਪਹਿਰਾ ਦੇਵੇਗੀ। ਔਰ ਮੈਂ ਪ੍ਰਧਾਨ ਜੀ ਨੇ ਜਿਵੇਂ ਸਾਨੂੰ ਆਦੇਸ਼ ਕਰਕੇ ਇੱਥੇ ਭੇਜਿਆ, ਪ੍ਰਧਾਨ ਜੀ ਵੱਲੋਂ ਇਹ ਚਾਰ ਪਰਿਵਾਰ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ, ਜਿਨ੍ਹਾਂ ਦੇ ਘਰ ਢਹਿ ਗਏ ਨੇ, ਚਾਰਾਂ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਈਆ ਪਹਿਲੀ ਕਿਸ਼ਤ ਜਿਹੜੀ ਹੈ ਉਹ ਪ੍ਰਧਾਨ ਜੀ ਵੱਲੋਂ ਇਹਨਾਂ ਨੂੰ ਦਿੱਤੀ ਜਾਏਗੀ।
ਅੱਜ ਅੱਜ ਪਹਿਲੀ ਕਿਸ਼ਤ।
ਇਸ ਤੋਂ ਬਾਅਦ ਜੋ ਵੀ
ਬੋਲੇ ਸੋ ਨਿਹਾਲ।
ਅੱਗੇ ਜੋ ਵੀ ਇਹਨਾਂ ਨੂੰ ਕੋਈ ਜ਼ਰੂਰਤ ਹੋਏਗੀ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਜਿਸ ਤਰ੍ਹਾਂ ਦੀ ਵੀ ਸਹਾਇਤਾ ਹੈ ਉਹ ਅਸੀਂ ਇੱਥੇ ਇਹਨਾਂ ਨੂੰ ਪਹੁੰਚਾਵਾਂਗੇ। ਔਰ ਇਹ ਬੜੀ ਮੰਦਭਾਗੀ, ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਰਿਆਂ ਨੇ ਦੱਸਿਆ ਹੈ ਕਿ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ ਕਿੰਨੇ ਦਗਮਜੇ ਮਾਰਦੀ ਹੈ ਕਿ ਅਸੀਂ ਗਰੀਬਾਂ ਨੂੰ ਇੰਨੇ ਲੱਖ ਘਰ ਜਿਹੜੇ ਉਹ ਬਣਾ ਕੇ ਦਿਆਂਗੇ। ਅੱਜ ਜਿਹੜੇ ਲੋਕਾਂ ਦੇ ਜਿਹੜੇ ਘਰ ਬਣੇ ਨੇ ਉਹਨਾਂ ਨੂੰ ਉਜਾੜਿਆ ਜਾ ਰਿਹਾ ਹੈ ਔਰ ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਹਰਿਆਣਾ ਦੇ ਕਰਨਾਲ ਜ਼ਿਲ੍ਹੇ ਦੇ ਅਮੂਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਦਾ ਵਰਤਾਂਤ ਤੁਸੀਂ ਹਰਿਆਣਾ ਨਾਲ ਸੰਬੰਧਿਤ ਮੀਡੀਆ ਜਿਹੜਾ ਸਾਰਾ ਜਾਣਦਾ।
ਤੇ ਇੱਥੇ ਜਦੋਂ ਅਸੀਂ ਪਹੁੰਚੇ ਹਾਂ ਤੇ ਬੜੀ ਦਰਦਨਾਕ ਸਥਿਤੀ ਸੀ ਕਿ ਇਹ ਸੱਤਰ ਸਾਲ ਤੋਂ ਬੈਠੇ ਲੋਕ ਜਿਨ੍ਹਾਂ ਦੇ ਘਰ ਜਿਹੜੇ ਆ ਉਹ ਸਰਕਾਰ ਦੇ ਭੇਜੇ ਬਲਡੋਜ਼ਰਾਂ ਨੇ ਢਾਹ ਤੇ, ਇਹ ਸਾਰੇ ਸਿੱਖ ਪਰਿਵਾਰ ਆ। ਤੇ ਇਹਨਾਂ ਦੇ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਅੱਜ ਆਪਣੇ ਇੱਕ ਵਫਦ ਨੂੰ ਉਹਨਾਂ ਦੇ ਸੀਨੀਅਰ ਮੀਤ ਪ੍ਰਧਾਨ ਮਸਾਣਾ ਸਾਹਿਬ, ਗੁਰਬਖਸ਼ ਸਿੰਘ ਜੀ ਖਾਲਸਾ ਮੀਤ ਪ੍ਰਧਾਨ ਔਰ ਸਰਦਾਰ ਤਜਿੰਦਰ ਸਿੰਘ ਜੀ ਜਿਹੜੇ ਕਿ ਹਰਿਆਣਾ ਤੋਂ ਸੰਬੰਧਿਤ ਨੇ, ਸਾਡੇ ਧਰਮ ਪ੍ਰਚਾਰ ਦੇ ਮੈਂਬਰ ਨੇ, ਤੇ ਹੋਰ ਅਧਿਕਾਰੀ ਸਾਹਿਬਾਨ ਅੱਜ ਇੱਥੇ ਭੇਜੇ ਆ ਕਿ ਜੇ ਜਿਹੜਾ ਇਹਨਾਂ ਦਾ ਹਾਲਾਤ ਹੈ ਕੱਲ, ਕਿਉਂਕਿ ਧਾਮੀ ਸਾਹਿਬ ਦੀ, ਪ੍ਰਧਾਨ ਸਾਹਿਬ ਦੀ ਇਹਨਾਂ ਦੇ ਪਰਿਵਾਰ ਨਾਲ ਗੱਲ ਹੋ ਗਈ ਸੀ, ਜਿੱਥੋਂ ਕਿ ਸਾਰੀ ਗੱਲ ਸਮਝ ਜਿਹੀ ਪਈ ਆ। ਕੁਝ ਵੀ ਹੋਵੇ, ਪਰ ਇਸ ਤਰ੍ਹਾਂ ਬਸਦਾ ਰਸਦਾ ਘਰ ਢਾਉਣਾ ਮੈਨੂੰ ਲੱਗਦਾ ਇਹ ਦੇਸ਼ ਦੇ ਲੋਕਤੰਤਰ 'ਚ ਬਹੁਤ ਵੱਡਾ ਧੱਬਾ ਹੈ। ਜੇ ਪਿਛਲੇ ਸਮੇਂ ਕਾਂਗਰਸ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੇ ਮੋਦੀ ਸਰਕਾਰ ਵੱਲੋਂ ਵੀ ਇਹ ਜਿਹੜੀ ਕੀਤੀ ਕਾਰਵਾਈ ਆ, ਮੈਨੂੰ ਲੱਗਦਾ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਹਮਾਇਤ ਜਾਂ ਹੱਕ 'ਚ ਨਹੀਂ ਹੈ। ਬੜੇ ਬੜੇ ਲੋਕ ਅੱਜ ਪੱਗਾਂ ਵਿੱਚ ਸਿਰ ਫਸਾ ਕੇ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਬੀਜੇਪੀ ਦੇ ਕਹਾਉਂਦੇ ਆ, ਤੇ ਅੱਜ ਉਹਨਾਂ ਨੂੰ ਅਸੀਂ ਸਵਾਲ ਕਰਨਾ ਚਾਹੁੰਦੇ ਆ ਕਿ ਇਹ ਅੰਮੂਪੁਰ ਪਿੰਡ ਵਿੱਚ ਆ ਕੇ ਇੱਥੋਂ ਦੀ ਸਥਿਤੀ ਦੇਖਣ ਤੇ ਖਾਸ ਤੌਰ ਤੇ ਜਿਹੜੀ ਠੋਸੀ ਹੋਈ ਜਿਹੜੀ ਆ ਹਰਿਆਣਾ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਈ ਗਈ, ਜਿਹੜੀ ਅੱਜ ਤੱਕ ਵਿਵਾਦਾਂ ਦੇ ਘੇਰੇ 'ਚ ਆ। ਹਰ ਨਵੀਂ ਸਵੇਰ ਨਵਾਂ ਵਿਵਾਦ ਪੈਦਾ ਹੁੰਦਾ। ਅੱਜ ਸਾਨੂੰ ਬੜਾ ਅਫਸੋਸ ਆ ਕਿ ਕਰੀਬ ਦਸ ਬਾਰਾਂ ਪੰਦਰਾਂ ਦਿਨ ਤੋਂ ਇੱਥੋਂ ਦੀ ਜਿਹੜੀ ਹਰਿਆਣਾ ਕਮੇਟੀ, ਇੱਥੋਂ ਕੁਰੂਕਸ਼ੇਤਰ ਜਿਹੜਾ ਸਿਰਫ ਤੇ ਸਿਰਫ ਤੀਹ ਚਾਲੀ ਕਿਲੋਮੀਟਰ ਦੇ ਵਕਫੇ ਤੇ ਆ, ਤੇ ਉਹਨਾਂ ਨੂੰ ਇਹ ਆਪਣੇ ਸਿੱਖ ਪਰਿਵਾਰ ਜਿਹੜੇ ਆ ਜਿਨ੍ਹਾਂ ਨੂੰ ਬੇਘਰ ਕਰਤਾ ਇੱਥੋਂ ਦੇ ਸਰਕਾਰ ਦੇ ਬਲਡੋਜ਼ਰਾਂ ਨੇ, ਉਹਨਾਂ ਦਾ ਘਰ ਢਾਤਾ, ਉਹਨਾਂ ਦੇ ਬੱਚੇ ਜਿਹੜੇ ਆ ਇੱਥੇ ਗਰਮੀ 'ਚ ਪੈ ਰਹੇ ਨੇ, ਉਹਨਾਂ ਦੀ ਸਾਰ ਕੋਈ ਨਹੀਂ ਪੁੱਛਦਾ, ਉਹਨਾਂ ਦੇ ਜਿਹੜੇ ਢਾਹ ਤੇ ਕੀ ਕਹਿੰਦੇ ਹੁੰਦੇ ਆ ਇੱਥੋਂ ਟਰਾਂਸਫਾਰਮਰ ਪੁੱਟ ਕੇ ਲੈ ਗਏ। ਏਡਾ ਵੱਡਾ ਜ਼ੁਲਮ ਤਾਂ ਮੈਨੂੰ ਲੱਗਦਾ ਕੋਈ ਬਗਾਨਾ ਦੇਸ਼ ਵੀ ਨਹੀਂ ਕਰਦਾ। ਸੋ ਬੜੀ ਮਾੜੀ ਗੱਲ ਆ। ਸੋ ਸ਼੍ਰੋਮਣੀ ਕਮੇਟੀ ਅੱਜ ਇੱਥੇ ਆਈ ਆ। ਜਿਵੇਂ ਹੁਣ ਤੁਹਾਡੇ ਸਾਹਮਣੇ ਮਸਾਣਾ ਸਾਹਿਬ ਨੇ ਜ਼ਿਕਰ ਕੀਤਾ ਕਿ ਧਾਮੀ ਸਾਹਿਬ ਵੱਲੋਂ ਪਹਿਲੀ ਕਿਸ਼ਤ ਜਿਹੜੀ ਆ, ਕਿਉਂਕਿ ਅੱਜ ਇੱਥੇ ਦੇਖਣ ਲਈ ਭੇਜਿਆ ਸੀ ਕਿ ਚਾਰ ਪਰਿਵਾਰ ਸੀ, ਸਾਰੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਜਿਹੜਾ ਪਹਿਲੀ ਅਸੀਂ ਸ਼ੁਰੂਆਤੀ ਦਿੰਨੇ ਆ, ਉਸ ਤੋਂ ਬਾਅਦ ਜਿਹੜੇ ਬਾਕੀ ਵੀ ਜਿਵੇਂ ਸਾਡੇ ਜਿਹੜੀ ਹਰਿਆਣਾ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਆਗੂ ਸਾਹਿਬਾਨ ਆ, ਉਹ ਜਿਸ ਤਰ੍ਹਾਂ ਵੀ ਅੱਗੇ ਹੁਕਮ ਲਾਉਣਗੇ ਅਸੀਂ ਹਾਜ਼ਰ ਹਾਂ।
ਤੇ ਅੱਗੋਂ ਦੀ ਕੀ ਮਦਦ ਕਿੱਦੇ ਮਕਾਨ ਬਣਾਏ ਜਾਣਗੇ ਜਾਂ
ਮਕਾਨ ਇਸੇ ਜਗ੍ਹਾ ਹੀ ਬਣਾਉਣ ਵਾਸਤੇ ਦਿੱਤੇ ਜਾਣਗੇ ਪੈਸੇ?
ਜੀ ਅਸੀਂ
ਇੱਥੇ ਜਗ੍ਹਾ ਬਣਾਏ ਜਾਣਗੇ?
ਖਾਲੀ ਪੈਸੇ ਦਿੱਤੇ ਜਾਣਗੇ?
ਤਾਂ ਆਰਥਿਕ ਮਦਦ ਲੱਖ ਲੱਖ ਰੁਪਏ ਹਾਲ ਦੀ ਘੜੀ ਦਿੰਨੇ ਆ। ਇਹਨਾਂ ਨੂੰ ਲੋੜ ਪੈਣੀ, ਇਹਨਾਂ ਨੇ ਟੈਂਟ ਲਾਉਣਾ, ਇਹਨਾਂ ਨੇ ਕੀ ਕਰਨਾ, ਸ਼ੁਰੂਆਤੀ ਇਹ ਇਹ ਮਦਦ ਆ, ਠੀਕ ਹੈ ਨਾ। ਪਰ ਵੈਸੇ ਇਸ ਗੱਲ ਦਾ ਅਫਸੋਸ ਹੈ ਕਿ ਇੱਥੇ ਜਿਹੜੀ ਜਿਹੜੀ ਸਰਕਾਰ ਹੈ ਉਹ ਆਪਣੇ ਆਪ ਨੂੰ ਅੱਗੇ ਚੋਣਾਂ ਵੀ ਆ ਰਹੀ ਹੈ ਤੇ ਬੜੇ ਦਾਅਵੇ ਕਰਦੀ ਹੈ ਕਿ ਹਰਿਆਣੇ ਦੇ ਲੋਕਾਂ ਨੂੰ ਸੇਵਾ ਦਿੱਤੀ ਗਈ ਗੁਰਦੁਆਰਾ ਸਾਹਿਬਾਨ ਦੀ। ਤੇ ਮੈਂ ਤਾਂ ਹੈਰਾਨ ਹਾਂ ਇੱਥੋਂ ਦੇ ਪ੍ਰਧਾਨ ਸਾਹਿਬ ਨੂੰ, ਜਿਹੜੇ ਪ੍ਰਧਾਨ ਸੰਧ ਸਾਹਿਬ ਇਹ ਕਿਉਂ ਨਹੀਂ ਉਹਨਾਂ ਨੂੰ ਦੱਸਿਆ ਕਿ ਸਿੱਖਾਂ ਦਾ ਢਿਆ ਹੋਇਆ ਘਰ। ਇੱਥੋਂ ਦੇ ਦਾਦੂਵਾਲ ਜਿਹੜਾ ਕਿ ਪ੍ਰਧਾਨ ਰਿਹਾ, ਉਹ ਵੀ ਅੱਜ ਇੱਥੇ ਵੱਡੇ ਦਮਗਜੇ ਮਾਰਦਾ, ਉਹਨੂੰ ਵੀ ਨਹੀਂ ਦੱਸਿਆ ਇਹ ਜਿਹੜਾ ਇਹ ਘਰ ਢਾਏ ਸਿੱਖਾਂ ਦੇ, ਇਹ ਕੀ ਅੱਖੋਂ ਪਰੋਖੇ ਹੋ ਗਏ ਨੇ।
ਸੋ ਇਹ ਦੇਸ਼ ਨਹੀਂ ਇਕੱਲੇ, ਵਿਦੇਸ਼ ਦੇ ਅੰਦਰ ਵੀ ਸਿੱਖਾਂ ਦੇ ਮਨ 'ਚ ਵੱਡਾ ਰੋਸ ਆ। ਸੋ ਸਰਕਾਰ ਜਿਹੜੀ ਆ ਜੋ ਕੁਝ ਕਰ ਕਰ ਰਹੀ ਆ, ਉਸ ਦੇ ਲਈ ਬਹੁਤ ਵੱਡੀ ਪੱਧਰ ਤੇ ਸਿੱਖਾਂ ਦੇ ਅੰਦਰ ਇੱਕ ਰੋਸ ਆ ਜਿਹੜਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਦਿਖਾਈ ਦੇਵੇਗਾ। ਪਿਛਲੀ ਲੰਘੀ ਇਲੈਕਸ਼ਨ 'ਚ ਵੀ ਦੇਖਿਆ ਉਹਨਾਂ ਨੇ ਤੇ ਆਉਣ ਵਾਲੀ ਇਲੈਕਸ਼ਨ 'ਚ ਵੀ ਦਿਸੇਗਾ।
ਪਰ ਪਰਿਵਾਰ ਨੇ ਤੁਹਾਨੂੰ ਕੀ ਦੱਸਿਆ ਕਿ ਇਹਨਾਂ ਦੀ ਕਿਹੜੀ ਜ਼ਮੀਨ ਸੀ, ਕਦੋਂ ਤੋਂ ਬੈਠੇ ਹੋਏ ਨੇ ਇੱਥੇ?
ਦੇਖੋ, ਜ਼ਮੀਨ ਵਾਲੀ ਗੱਲ ਬਾਤ ਦੀ ਹੈ, ਕਾਨੂੰਨ ਦਾ ਨੁਕਤਾ ਵਾ, ਉਹ ਤੁਸੀਂ ਕਚਹਿਰੀ ਕਰਾਂਗੇ ਨਹੀਂ ਕਰਾਂਗੇ। ਘਰ ਢਾਉਣ ਦਾ ਕੀ ਮਤਲਬ? ਜਿੱਥੇ ਲੋਕ ਬੱਚੇ ਬੈਠੇ ਆ, ਬੀਬੀਆਂ ਬੈਠੀਆਂ, ਤੁਸੀਂ ਉਹ ਘਰ ਢਾਹ ਦਿੰਦੇ ਹੋ ਬੁਲਡੋਜ਼ਰ ਨਾਲ, ਕਿੱਡਾ ਕਿੱਡਾ ਵੱਡਾ ਗੁਨਾਹ ਕਰ ਰਹੇ ਹੋ। ਉਸ ਤੋਂ ਬਾਅਦ ਕਚਹਿਰੀ ਕਰੇਗੀ, ਕੋਰਟ ਕਰੇਗੀ, ਉਹਦੇ 'ਚ ਕੀ ਆ ਕੀ ਨਹੀਂ। ਸੱਤਰ ਸਾਲ ਤੋਂ ਇਹਨਾਂ ਦੇ ਬਾਪੂ ਉਹਨਾਂ ਦੇ ਦੱਸਣ ਮੁਤਾਬਕ ਝੂਠ ਨਹੀਂ ਬੋਲਦੇਗੇ ਕਿ ਸਾਡਾ ਜਿਹੜਾ ਜਿਹੜੀ ਖੇਤੀ ਜਿਹੜੀ ਆ ਇਹਨਾਂ ਦੇ ਨਾਮ ਤੇ ਚੱਲ ਰਹੀ ਆ, ਉਹ ਗਰਦੌਰੀਆਂ ਇਹਨਾਂ ਦੇ ਨਾਂ ਤੇ ਆ।
ਕਣਕ ਜਾਂ ਸਾਡੇ ਚੌਂ ਦੇ ਨਾਲ
ਮੈਂ ਕਹਿੰਦਾ ਉਹ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਤੁਸੀਂ ਇਹਨਾਂ ਨੂੰ ਬੇਘਰ ਕਿਵੇਂ ਕੀਤਾ? ਕਿਹੜਾ ਕਾਨੂੰਨ ਕਹਿੰਦਾ ਵੀ ਇਹ ਜਿਹੜੇ ਇੰਨੇ ਚਾਰ ਪਰਿਵਾਰਾਂ ਨੂੰ ਤੁਸੀਂ ਬੇਘਰ ਕਰ ਦਿਓ, ਇੱਥੇ ਆ ਕੇ ਬੁਲਡੋਜ਼ਰ ਚਲਾ ਦਿਓ? ਇਹ ਕੋਈ ਸਰਕਾਰਾਂ ਦੇ ਕੰਮ ਨਹੀਂ ਹੁੰਦੇਗੇ। ਬਹੁਤ ਗਲਤ ਗੱਲ ਆ, ਚਾਹੇ ਇੱਥੋਂ ਦੇ ਸਰਪੰਚ ਨੇ ਕੀਤੀ ਆ, ਕਿਸੇ ਨੇ ਕੀਤੀ ਆ। ਅਸੀਂ ਤਾਂ ਇੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਉਹਨੂੰ ਸਮਝਦੇ ਆ ਕਿ ਉਹ ਇਸ ਗੱਲ ਦਾ ਦੋਸ਼ੀ ਆ। ਦਿੱਲੀ 'ਚ ਬੈਠੇ ਮੋਦੀ ਸਾਹਿਬ ਜਿਹੜੇ ਆਪਣੇ ਆਪ ਨੂੰ ਸਿੱਖਾਂ ਦੇ ਵੱਡੇ ਵਫਾਦਾਰ ਕਹਿੰਦੇ ਆ, ਅੱਜ ਉਹਨਾਂ ਨੂੰ ਇਹ ਗੱਲ ਦੇਖਣੀ ਚਾਹੀਦੀ ਆ। ਜਿਹੜੀ ਇਹ ਆਵਾਜ਼ ਆ ਉਹਨਾਂ ਤੱਕ ਪਹੁੰਚਾਵਾਂਗੇ ਤੇ ਉਹ ਦੇਖਣ ਕਿ ਤੁਹਾਡੀ ਸਰਕਾਰ ਜਿਹੜੀ ਹਰਿਆਣਾ ਵਿੱਚ ਕੀ ਕਰ ਰਹੀ ਆ, ਸਿੱਖਾਂ ਦੇ ਨਾਲ ਕਿੱਡਾ ਵੱਡਾ ਧੱਕਾ, ਤੇ ਖਾਸ ਤੌਰ ਤੇ ਡੁੱਬ ਮਰ ਜਾਣਾ ਚਾਹੀਦਾ ਹਰਿਆਣਾ ਦੀ ਬਣੀ ਕਮੇਟੀ ਨੂੰ, ਜਿਹੜੀ ਆਪਣੇ ਆਪ ਨੂੰ ਗੁਰੂ ਦੀਆਂ ਗੋਲਕਾਂ ਦੇ ਕਾਬਜ ਹੋ ਕੇ ਰੋਜ਼ ਪੰਗੇ, ਮਸਲੇ, ਘਪਲੇ, ਘਟਾਲੇ ਕਰ ਰਹੀ ਆ, ਪਰ ਸਿੱਖਾਂ ਦੇ ਲਈ ਕੁਝ ਨਹੀਂ ਦੇਖ ਰਹੀ। ਇਹ ਬਹੁਤ ਮਾੜੀ ਤੇ ਸ਼ਰਮਿੰਦਗੀ ਵਾਲੀ।
ਜਿਹੜੇ ਭੁਪਿੰਦਰ ਸਿੰਘ ਨੇ ਉਹ ਇਸੇ ਜ਼ਿਲ੍ਹੇ ਦੇ, ਇੱਥੋਂ ਵੀਹ ਤੀਹ ਕਿਲੋਮੀਟਰ ਤੇ ਉਹਨਾਂ ਦਾ ਹੈ, ਉਹਨਾਂ ਵੱਲੋਂ ਕੋਈ ਨਹੀਂ ਇੱਥੇ ਹਾਲੇ ਪਹੁੰਚਿਆ।
ਮੈਂ ਉਹੀ ਤੇ ਗੱਲ ਕਰਦਾ ਨਾ, ਸਾਡਾ ਜਿਹੜਾ ਦਫ਼ਤਰ ਆ ਕਮੇਟੀ ਦਾ ਉਹ ਇੱਥੋਂ ਕੁਰੂਕਸ਼ੇਤਰ ਆ, ਇਹ ਤਾਂ ਪੱਚੀ ਤੀਹ ਕਿਲੋਮੀਟਰ ਤੇ ਆ। ਸੋ ਕਮੇਟੀ ਨੂੰ ਇਹ ਗੱਲ ਦਿਖਾਈ ਨਹੀਂ ਦਿੱਤੀ ਤੇ ਇਹ ਬਹੁਤ ਮਾੜੀ ਗੱਲ ਆ ਤੇ ਅਸੀਂ ਇਸ ਗੱਲ ਦੀ ਘੋਰ ਨਿੰਦਾ ਕਰਦੇ ਹਾਂ।
ਫਿਰ ਰਾਤੀ ਆਏ ਨੇ ਥੋੜਾ ਜਿਹਾ ਰਾਸ਼ਨ ਦੇ।
ਹੂੰ ਹੂੰ ਹੁਣ ਅੱਗੇ ਦੀ ਤੁਹਾਡੀ ਰਣਨੀਤੀ ਕੀ ਹੋਏਗੀ, ਇਹਨਾਂ ਦੇ ਮਕਾਨ ਬਣਾਏ ਜਾਣ?
ਹਾਲੇ ਪਹਿਲੀ ਇਹਨਾਂ ਦੀ ਸੁੱਖ ਪੁੱਛਣ ਆਏ ਆ ਵੀ ਭਾਈ ਠੀਕ ਠਾਕ ਹੋ। ਜੋ ਕੁਛ ਇਹਨਾਂ ਦਾ ਦੇਖਿਆ ਸਾਡੇ ਮਨ ਜਿਹੜੇ ਪਿਘਲ ਗਏ ਨੇ। ਉਹ ਪ੍ਰਧਾਨ ਜੀ ਦਾ ਖਾਸ ਇਸ ਗੱਲ ਲਈ ਧਿਆਨ ਆ। ਬਾਕੀ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਦੂਸਰੀ ਪੋਸਟ, ਦੂਸਰੇ ਨੰਬਰ ਦੀ ਪੋਸਟ ਸੀਨੀਅਰ ਮੀਤ ਪ੍ਰਧਾਨ ਦੇ ਹੁੰਦੇ ਆ, ਉਹ ਮਸਾਣਾ ਸਾਹਿਬ ਸਾਡੇ ਵਿਚਕਾਰ ਨੇ। ਇਹ ਹੁਣ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਨਾਲ ਤਾਲਮੇਲ ਵੀ ਰੱਖਣਗੇ, ਇਹਨਾਂ ਦੀ ਜ਼ਰੂਰਤਾਂ ਲਈ ਜਿੰਨਾ ਹੋ ਸਕਦਾ ਉਹ ਅਸੀਂ ਕਰਾਂਗੇ। ਪਰ ਸਿੱਖ ਆਵਾਮ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚੁੱਪ ਨਾ ਬੈਠੋ। ਜੇ ਚੁੱਪ ਬੈਠੋਗੇ ਤਾਂ ਜਿਵੇਂ ਮਿਟ ਜਾਓਗੇ। ਆਪਣੇ ਆਪ ਨੂੰ ਖੜਾ ਕਰੋ। ਤੁਹਾਡੇ ਸਾਥੀਆਂ ਤੇ ਅੱਜ ਵਾਰ ਹੋਇਆ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ। ਸਿੱਖ ਸੰਸਥਾਵਾਂ ਨੂੰ, ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਉਣ, ਆਪਣੇ ਭਰਾਵਾਂ ਦੇ ਨਾਲ ਆ ਕੇ ਡਟ ਕੇ ਖੜਨ, ਤਾਂ ਕਿ ਇਹ ਵੀ ਆਪਣਾ ਹੌਸਲਾ ਕਰਨ ਕਿ ਸਾਡੇ ਸਾਡੇ ਨਾਲ ਪਹੁੰਚੇ ਆ।
ਇਸ
ਹਰਿਆਣਾ ਕਮੇਟੀ ਵਾਲੇ ਲਗਾਤਾਰ ਬੀਜੇਪੀ ਦੀ ਤਾਰੀਫ ਕਰਦੇ ਨੇ, ਕਹਿੰਦੇ ਬੀਜੇਪੀ ਨੇ ਹਰਿਆਣਾ ਸਿੱਖਾਂ ਨਾਲ ਬਹੁਤ ਕੁਝ ਕੀਤਾ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਆਹ ਤੁਹਾਡੇ ਸਾਹਮਣੇ ਤਸਵੀਰ ਆ, ਇਹ ਤਸਵੀਰ ਅਸੀਂ ਉਹਨਾਂ ਨੂੰ ਭੇਜਾਂਗੇ ਵੀ ਆਹ ਹਰਿਆਣਾ ਕਮੇਟੀ ਆਪਣੇ ਸਿੱਖਾਂ ਲਈ ਕਰ ਰਹੀ ਹੈ। ਸੋ ਮੈਂ ਇਸ ਗੱਲ ਨੂੰ ਹੋਰ ਪਾਸੇ ਵਿਵਾਦ ਨਹੀਂ ਲੈ ਕੇ ਦੇਣਾ ਚਾਹੁੰਦਾ, ਕਿਉਂਕਿ ਬਹੁਤ ਅਸੀਂ ਲੜਾਈ ਲੜ ਰਹੇ ਹਾਂ, ਪਰ ਅੱਜ ਦਾ ਜਿੰਨੀ ਵੀ ਗੱਲ ਆ ਉਹ ਸਾਰੀ ਇਸ ਜਿਹੜਾ ਕਹਿੰਦੇ ਭਿਆਨਕ ਮੰਜ਼ਰ ਆ, ਉਹਦੇ ਨਾਲ ਅਸੀਂ ਕੰਸੰਟਰੇਟ ਕਰਨੀ ਚਾਹੁੰਦੇ ਆ। ਤੇ ਇਸ ਨੂੰ ਦੇਖ ਕੇ ਮੈਨੂੰ ਲੱਗਦਾ ਜ਼ਮੀਰ ਹਰਿਆਣਾ ਕਮੇਟੀ ਦੀ ਸ਼ਾਇਦ ਜਾਗ ਪਵੇ, ਗੁਰੂ ਕਿਰਪਾ ਕਰਨ।
ਗੁਰੂ ਗਰੇਵਾਲ, ਜੇਕਰ ਗੱਲ ਕੀਤੀ ਜਾਏ ਤੇ ਅੰਮ੍ਰਿਤਪਾਲ ਨੇ ਇਲੈਕਸ਼ਨ ਲੜਿਆ, ਜਿੱਤਿਆ, ਤੇ ਹੁਣ ਜਿਹੜਾ ਐਸਜੀਪੀਸੀ ਦਾ ਚੁਣਾਵ ਹੈ ਉਹ ਵੀ ਲੜਨੇ ਲੜਨ ਵਾਸਤੇ ਤਿਆਰ ਨੇ ਉਹ।
ਕੋਈ ਵੀ ਲੜ ਸਕਦਾ ਜੀ, ਕੋਈ ਵੀ ਲੜ ਸਕਦਾ। ਹਰ ਸੰਸਥਾ, ਹਰ ਬੰਦਾ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਲੜ ਸਕਦਾ, ਇਸ ਗੱਲ ਲਈ ਅਧਿਕਾਰ ਰੱਖਦਾ।
ਹਰਿਆਣੇ 'ਚ ਵੀ ਤੁਹਾਡੀ ਜਿਹੜਾ ਹਰਿਆਣੇ ਤੋਂ ਇਲੈਕਸ਼ਨ ਆਉਣ ਦੀ ਉਮੀਦ ਹੈਗੀ ਹੈ, ਜਿਹੜਾ ਹਰਿਆਣਾ ਐਸਜੀਪੀਸੀ ਦਾ ਜਿਹੜਾ ਦੁਬਾਰਾ ਮੈਨੇਜਮੈਂਟ ਕਮੇਟੀ ਬਣੀ ਹੈ?
ਐਸਜੀਪੀਸੀ ਦੇ ਇਲੈਕਸ਼ਨ ਹੋਣਗੇ, ਹਰਿਆਣਾ ਦੇ ਵੋਟਾਂ ਪਾਈ ਜਾਣਗੇ ਉਹਦੇ
ਦੇਖੋ ਜੀ, ਇੱਥੋਂ ਦੀ ਸਾਡੀ ਜਿਹੜੀ ਅਕਾਲੀ ਦਲ ਨਾਲ ਸੰਬੰਧਿਤ ਜਾਂ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ, ਉਹ ਜਿਹੜਾ ਵੀ ਫੈਸਲਾ ਪਿਛਲੇ ਦਿਨਾਂ 'ਚ ਲਿਆ, ਅੱਜ ਲੈਣਗੇ, ਕੱਲ੍ਹ ਨੂੰ ਲੈਣਗੇ, ਅਸੀਂ ਉਹਨਾਂ ਦੇ ਨਾਲ।
ਸ਼੍ਰੋਮਣੀ ਕਮੇਟੀ ਨੇ ਪੀੜਤ ਚਾਰ ਸਿੱਖ ਪਰਿਵਾਰਾਂ ਨੂੰ ਮੁੱਢਲੇ ਤੌਰ ਤੇ ਇੱਕ ਇੱਕ ਲੱਖ ਰੁਪਏ ਦੀ ਸਹਾਇਤਾ ਦੇਣ ਦਾ ਵੀ ਐਲਾਨ ਕੀਤਾ ਅਤੇ ਹਰਿਆਣਾ ਦੀ ਭਾਜਪਾ ਸਰਕਾਰ ਦੇ ਰਾਜ ਅੰਦਰ ਇਸ ਅਣਮਨੁੱਖੀ ਕਾਰਵਾਈ ਦੀ ਕਰੜੀ ਨਿੰਦਾ ਕਰਦਿਆਂ ਸਰਕਾਰ ਨੂੰ ਇਨ੍ਹਾਂ ਪਰਿਵਾਰਾਂ ਨਾਲ ਇਨਸਾਫ ਕਰਨ ਲਈ ਕਿਹਾ।
ਸਾਡੇ ਕੋਲ ਕਿਸੇ ਕਿਸਮ ਦੀ ਸਹੂਲਤ ਹੈ। ਮੀਂਹ ਆਵੇ ਸਾਨੂੰ ਅੰਜ ਹੁੰਦਾ ਵੀ ਅਸੀਂ ਕਿੱਧਰ ਵੜਾਂਗੇ।
ਹਰਿਆਣਾ ਕਮੇਟੀ ਨਹੀਂ ਹੈ।
ਐਸਜੀਪੀਸੀ ਵੱਲੋਂ ਤੁਹਾਡੀ ਕੀ ਮਦਦ ਕੀਤੀ ਗਈ ਅੱਜ?
ਅੱਜ ਜਿਹੜੇ ਤੁਹਾਡੇ ਕੋਲ ਇੱਥੇ ਪਹੁੰਚੇ ਨੇ ਉੱਥੋਂ ਅੰਮ੍ਰਿਤਸਰ ਤੋਂ, ਉਹਨਾਂ ਵੱਲੋਂ ਕੀ ਅੱਜ ਤੁਹਾਡੀ ਮਦਦ ਦਾ ਕੋਈ ਐਲਾਨ ਕੀਤਾ?
ਹਾਂ, ਸਾਡੀ ਉਹਨਾਂ ਨੂੰ ਇਹ ਮ- ਆਈ ਹੈ ਵੀ ਲੱਖ ਲੱਖ ਰੁਪਈਆ ਸਾਨੂੰ ਚਾਹੁਣ ਉਹ ਮਤਲਬ ਸਾਡਾ ਆਸ਼ੀਰਵਾਦ ਕਰਦੇ ਪਏ ਨੇ। ਅਗਾਂਹ ਉਹ ਜੋ ਵੀ ਕਰਨਗੇ ਉਹ ਅਸੀਂ ਅਗਾਂਹ ਫਿਰ ਦੱਸਿਆ ਜਾਏਗਾ। ਅੱਜ ਲੱਖ ਲੱਖ ਰੁਪਈਆ ਸਾਨੂੰ ਚੌਂ ਭਰਾਵਾਂ ਨੂੰ ਉਹ ਕਰ ਗਏ ਨੇ।
ਹੌਸਲਾ ਹੋਇਆ ਕੋਈ ਤੁਹਾਨੂੰ?
ਕਿੱਡਾ ਕੁ ਕਿੰਨਾ
ਹੌਸਲਾ ਹੋਇਆ?
ਬੜਾ ਹੌਸਲਾ ਆਇਆ, ਬਹੁਤ ਹੌਸਲਾ ਆਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਸਾਰਾ?
ਸਾਡਾ ਤੇ ਬਸ ਨੁਕਸਾਨ ਅਸੀਂ ਕੁਛ ਵੀ ਨਹੀਂ ਕਹਿ ਸਕਦੇ। ਸਾਡੇ ਨੁਕਸਾਨ ਦਾ ਤਾਂ ਇਹਦੀ ਸਾਰੀ ਉਮਰ ਹੋ ਗਈ ਬਣਾ ਬਣਾ ਕੇ, ਤੇ ਹੁਣ ਲੱਖਾਂ ਦੀ ਸਾਰੀ ਚੀਜ਼ ਤਬਾਹੀ ਕਰ ਗਏ ਨੇ।
ਲੇਖਾ ਜੋਖਾ ਵੀ
ਅੱਜ ਤੀਕਰ ਵੀ ਸਾਡੇ ਤੋਂ ਪੂਰੇ ਨਹੀਂ ਸਨ ਬਣੇ ਜਿਹੜੇ ਉਹਨਾਂ ਸੜ ਕੇ ਢੇਰੀ ਕਰ ਦਿੱਤੇ ਨੇ। ਇਹ ਤਾਂ ਤੁਸੀਂ ਆਪ ਸਿਆਣੇ ਜੇ, ਸਭ ਕੁਝ ਵੇਖ ਲਓ ਅੱਜ ਕਿੰਨੀ ਮਹਿੰਗਾਈ ਏ, ਕੀ ਕੁਝ ਅਸੀਂ ਕਰ ਸਕਦੇ ਹਾਂ ਗਰੀਬ, ਸਾਡੇ ਕੋਲ ਪ੍ਰੋਪਰਟੀ ਨਹੀਂ ਕਿਸੇ ਚੀਜ਼ ਦੀ ਵੀ ਨਹੀਂ।
ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋ ਤੁਸੀਂ?
ਕਾਰਨ ਤਾਂ ਹੈਗਾ ਸਾਨੂੰ ਕੋਈ ਦਿੰਦਾ ਤੇ ਨਹੀਂ ਕੋਈ।
ਨਿਆਂ ਦੀ।
ਨਿਆਂ ਚਾਹੀਦਾ ਤੁਹਾਨੂੰ? ਇਹ ਤੁਹਾਡੇ ਮਕਾਨ ਡਿੱਗੇ ਗਏ ਨੇ, ਤੁਹਾਨੂੰ ਕੋਈ ਦੱਸਿਆ ਗਿਆ ਸਮਾਨ ਕਿੱਥੇ ਤੁਹਾਡਾ?
ਹਾਂ, ਸਾਨੂੰ ਕੋਈ ਆਵੇ ਸਰਕਾਰ ਦੱਸੇ, ਸਾਡਾ ਕੋਈ ਹੌਸਲਾ ਵਧਾਏ। ਹੌਸਲਾ ਤਾਂ ਆਣ ਕੇ ਸਿਰਫ ਤੁਹਾਂ ਵਧਾਇਆ, ਹੋਰ ਕਿਸੇ ਨਹੀਂ।
ਸਮਾਨ ਕੱਢਣ ਦਾ ਟਾਈਮ ਦਿੱਤਾ ਗਿਆ ਸੀ ਤੁਹਾਨੂੰ?
ਨਹੀਂ, ਸਾਨੂੰ ਕੁਛ ਨਹੀਂ ਸਾਨੂੰ ਪਤਾ। ਸਾਡਾ ਤੇ ਜੋ ਕੱਪੜੇ ਤਣ 'ਚ ਹੈਗੇ ਸੀ ਪਾਟੇ ਪੁਰਾਣੇ, ਫਿਰ ਆਹਾਂ ਬਾਹਰੋਂ ਬਾਹਰੋਂ ਹਟ ਕੇ ਸਵਾ ਕੇ ਗਲ ਪਾਏ ਨੇ। ਕੋਈ ਬੂਟਾ ਸਿੰਘ।
ਕੀ ਨਾਂ ਤੁਹਾਡਾ ਬਾਪੂ ਜੀ?
ਬੂਟਾ ਸਿੰਘ ਜੀ, ਹੋਰ ਤੁਹਾਡੇ ਨਾਲ ਇੱਥੇ ਕੌਣ ਕੌਣ ਰਹਿੰਦਾ?
ਇੱਥੇ ਇੱਕ ਆ ਭਰਾ ਨੇ ਸਾਡੇ ਤਿੰਨ ਆ, ਇੱਕ ਮਤਲਬ ਪੰਜਾਬ 'ਚ ਗਿਆ।
ਕੀ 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 ਨਾਮ ਨੇ ਉਹਨਾਂ ਦੇ? ਨਾਮ?
ਇੱਕ ਤਾਂ ਗੁਰਦੇਵ ਏ, ਗੁਰਦੇਵ ਸਿੰਘ, ਇੱਕ ਰੇਸ਼ਮ ਸਿੰਘ,
ਹਾਂਜੀ ਜੀ,
ਤੁਸੀਂ ਅੱਗੇ ਆ ਜਾਓ,
ਹਾਂਜੀ,
ਰਘਬੀਰ ਸਿੰਘ, ਬੂਟਾ ਸਿੰਘ।
ਇਹਨਾਂ ਨੂੰ ਅੱਗੇ ਲੈ ਲਓ।
ਚਾਰ ਜਣੇ ਜੇ ਤੁਸੀਂ।
ਆਰ ਪਿੱਛੇ ਰੇਸ਼ਮ ਸਿੰਘ ਆ, ਗੁਰਦੇਵ ਸਿੰਘ, ਤਿੰਨ ਅਸੀਂ ਹੈਗੇ ਆ, ਚੌਥਾ ਉਹਦੇ ਪੰਜਾਬ 'ਚ ਗਿਆ।